ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਰੈਂਡਸ, ਅੱਜ ਆਪਾਂ ਬਣਾਵਾਂਗੇ ਹੋਲੀ ਸਪੈਸ਼ਲ ਸਾਬੂਦਾਣੇ ਦੇ ਪਾਪੜ ਤੇ ਬਹੁਤ ਹੀ ਆਪਾਂ ਟੇਸਟੀ ਬਣਾਵਾਂਗੇ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਵੀ ਮੈਂ ਜਿਹੜੇ ਸਾਬੂਦਾਣੇ ਦੇ ਪਾਪੜ ਕਿਸ ਤਰ੍ਹਾਂ ਬਣਾਉਂਗੀ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਪਾਪੜ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਾਬੂਦਾਨਾ ਦਾ ਪਾਪੜ ਬਣਾਉਣ ਵਾਸਤੇ ਤੇ ਮੈਂ ਇੱਕ ਕੌਲੀ ਸਾਬੂਦਾਨਾ ਲੈਤਾ ਹੈਗਾ। ਸਭ ਤੋਂ ਪਹਿਲਾਂ ਇਹਨੂੰ ਆਪਾਂ ਪਾਣੀ ਦੇ ਨਾਲ ਵਾਸ਼ ਕਰਾਂਗੇ। ਹਾਂਜੀ, ਇੱਕ ਬਰਤਨ ਦੇ ਵਿੱਚ ਆਪਾਂ ਪਾਣੀ ਪਾ ਲਿਆ। ਹੁਣ ਆਪਾਂ ਇੱਕ ਕੌਲੀ ਸਾਬੂਦਾਨਾ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਸਾਬੂਦਾਨੇ ਨੂੰ ਧੋ ਲਾਂਗੇ। ਇੱਕ ਕੌਲੀ ਸਾਬੂਦਾਨੇ ਨਾਲ ਪਾਪੜ ਬਹੁਤ ਸਾਰੇ ਬਣ ਜਾਣਗੇ ਤੇ ਟੇਸਟੀ ਵੀ ਆਪਾਂ ਬਹੁਤ ਬਣਾਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਠੀਕ ਹੈ? ਹਾਂਜੀ, ਸਾਬੂਦਾਨੇ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਪਾਣੀ ਨਾਲ। ਇੱਕ ਆਪਾਂ ਹੁਣ ਅਲੱਗ ਬਰਤਨ ਲੈ ਲਿਆ, ਜਿਹਦੇ ਵਿੱਚ ਹੁਣ ਆਪਾਂ ਇਹ ਸਾਬੂਦਾਨਾ ਪਾ ਦਾਂਗੇ। ਹਾਂਜੀ, ਹੁਣ ਆਪਾਂ ਗੁਣਗੁਣਾ ਜਿਹਾ ਪਾਣੀ ਪਾ ਦਾਂਗੇ ਇਹਦੇ ਵਿੱਚ। ਪਾਣੀ ਬਸ ਆਪਾਂ ਇੰਨਾ ਹੀ ਪਾਉਣਾ ਗਾ ਜਿਹੜਾ ਆਪਣਾ ਸਾਬੂਦਾਨਾ ਵਧੀਆ ਭਿੱਜ ਜੇ, ਤੇ ਆਪਾਂ ਇਹਨੂੰ 2-3 ਘੰਟੇ ਭਿਉਂ ਕੇ ਰੱਖਾਂਗੇ। ਹਾਂਜੀ, 2-3 ਘੰਟੇ ਹੋ ਗਏ ਸਾਬੂਦਾਨੇ ਨੂੰ ਭਿਉਂਤੇ ਨੂੰ ਤੇ ਬਿਲਕੁਲ ਹੀ ਭਿੱਜ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ, ਜਮਾਂ ਵੀ ਪਾਣੀ ਹੈ ਨਹੀਂ ਗਾ ਇਹਦੇ ਵਿੱਚ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਗੈਸ ਤੇ ਕੜਾਹੀ ਚੜਾਵਾਂਗੇ ਜੀ। ਗੈਸ ਤੇ ਆਪਾਂ ਕੜਾਹੀ ਰੱਖਤੀ ਆ ਤੇ ਭਿੱਜਿਆ ਹੋਇਆ ਸਾਬੂਦਾਨਾ ਆਪਾਂ ਕੜਾਹੀ ਦੇ ਵਿੱਚ ਪਾ ਦਾਂਗੇ। ਜਿਸ ਕੌਲੀ ਨਾਲ ਆਪਾਂ ਸਾਬੂਦਾਨਾ ਲੈਤਾ ਸੀਗਾ, ਉਸੇ ਕੌਲੀ ਨਾਲ ਹੀ ਆਪਾਂ ਪਾਣੀ ਪਾਵਾਂਗੇ। ਹੁਣ ਸਾਬੂਦਾਨੇ 'ਚ ਚਾਰ ਪੰਜ ਕੌਲੀਆਂ ਆਪਾਂ ਪਾਣੀ ਦੀਆਂ ਪਾ ਦਾਂਗੇ। ਜੇ ਤੁਸੀਂ ਕੱਪ ਨਾਲ ਨਾਪਣਾ ਤਾਂ ਤੁਸੀਂ ਕੱਪ ਵੀ ਓਨੇ ਪਾਉਣੇ ਆ। ਦੋ ਆਪਾਂ ਕੌਲੀਆਂ ਪਾਤੀਆਂ, ਤਿੰਨ, ਚਾਰ, ਪੰਜ, ਪੰਜ ਕੌਲੀਆਂ ਜਿਹੜੀਆਂ ਆਪਾਂ ਪਾਤੀਆਂ। ਇਸੇ ਕੌਲੀ ਨਾਲ ਹੀ ਆਪਾਂ ਸਾਬੂਦਾਨਾ ਲੈਤਾ ਸੀਗਾ। ਹਾਂਜੀ, ਤੇ ਹੁਣ ਆਪਾਂ ਕੜਛੀ ਨੂੰ ਨਾ ਸਾਬੂਦਾਨੇ ਦੇ ਵਿੱਚ ਚਲਾਉਂਦੇ ਹੀ ਰਹਿਣਾ ਗਾ, ਜਿਹੜਾ ਆਪਣਾ ਸਾਬੂਦਾਨਾ ਨਾ ਥੱਲੇ ਨਾ ਲੱਗੇਗੇ, ਤੇ ਮੀਡੀਅਮ ਜਿਹੀ ਅੱਗ ਤੇ ਜਿਹੜਾ ਆਪਾਂ ਇਹਨੂੰ ਪਕਾਈ ਜਾਵਾਂਗੇ। ਹਾਂਜੀ, ਸਾਬੂਦਾਨਾ ਆਪਣਾ ਬਹੁਤ ਹੀ ਵਧੀਆ ਜਿਹੜਾ ਬਣੀ ਜਾਂਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾਉਣਾ ਹੈਗਾ, ਥੋੜ੍ਹਾ ਜਿਹਾ ਸੰਘਣਾ ਹੋ ਜਾਊਗਾ ਇਹ ਨਾਲ ਤਾਂ ਚੰਗੀ ਤਰ੍ਹਾਂ ਇਹ ਪੱਕ ਜਾਊਗਾ, ਪਾਪੜ ਬਣਾਉਣ ਵਾਸਤੇ ਰੈਡੀ ਹੋ ਜਾਊਗਾ। ਹਾਂਜੀ, ਪਾਪੜ ਬਣਾਉਣ ਵਾਸਤੇ ਤੇ ਸਾਬੂਦਾਨਾ ਆਪਣਾ ਬਣ ਕੇ ਰੈਡੀ ਹੈ, ਤੁਸੀਂ ਦੇਖ ਸਕਦੇ ਹੋ। ਜੇ ਜ਼ਿਆਦਾ ਆਪਾਂ ਇਹਨੂੰ ਉਹ ਕਰ ਲਿਆ ਨਾ, ਸੰਘਣਾ ਕਰ ਲਿਆ, ਤੇ ਫਿਰ ਠੰਡਾ ਹੋ ਕੇ ਥੋੜ੍ਹਾ ਜਿਹਾ ਹੋਰ ਜ਼ਿਆਦਾ ਸੰਘਣਾ ਹੋ ਜਾਊਗਾ, ਫਿਰ ਆਪਾਂ ਨੂੰ ਪਾਪੜ ਬਣਾਉਣ 'ਚ ਪ੍ਰੋਬਲਮ ਆਊਗੀ। ਤੇ ਆਪਾਂ ਇੰਨਾ ਹੀ ਜਿਹੜਾ ਇਹ ਪਤਲਾ ਆਪਾਂ ਘੋਲ ਲਾ ਦੇਣਾ ਸਾਬੂਦਾਨੇ ਦਾ ਤੇ ਗੈਸ ਕਰ ਦਾਂਗੇ ਆਪਾਂ ਬੰਦ। ਹਾਂਜੀ, ਹੁਣ ਆਪਾਂ ਸਾਬੂਦਾਨੇ ਦੇ ਘੋਲ 'ਚ ਤੇ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਨਮਕ, ਅੱਧਾ ਚਮਚ ਤਾਂ ਮੈਂ ਦੂਜਾ ਨਮਕ ਲੈਤਾ ਜਿਹੜਾ ਆਪਾਂ ਨਾਰਮਲ ਘਰੇ ਵਰਤਦੇ ਹਾਂ ਵਾਈਟ ਕਲਰ ਦਾ, ਤੇ ਕਾਲਾ ਨਮਕ ਹੈਗਾ ਅੱਧਾ ਚਮਚ। ਇਹ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਆਪਾਂ ਪਾ ਦਾਂਗੇ। ਨਮਕ ਆਪਾਂ ਪਾ ਦਾਂਗੇ ਸਵਾਦ ਅਨੁਸਾਰ। 1 ਚਮਚ ਪਾ ਦਾਂਗੇ ਕਾਲੀ ਮਿਰਚ ਕੁੱਟੀ ਹੋਈ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ, ਇੱਕ ਚਮਚ ਪਾ ਦਾਂਗੇ ਅਜਵਾਇਣ, ਕਿਉਂਕਿ ਮਸਾਲੇ ਪਾਪੜ ਦੇ ਵਿੱਚ ਬਹੁਤ ਜ਼ਿਆਦਾ ਟੇਸਟ ਲੱਗਦੇ ਤੇ ਹੱਥ ਨਾਲ ਮਸਲ ਕੇ ਆਪਾਂ ਅਜਵਾਇਣ ਪਾ ਦਾਂਗੇ। ਮਸਾਲੇ ਕੋਈ ਵੀ ਤੁਸੀਂ ਐਡ ਕਰ ਸਕਦੇ ਹੋ। ਅੱਧੀ ਕੌਲੀ ਹੈਗੀ ਆ ਕੱਟਿਆ ਹੋਇਆ ਹਰਾ ਧਨੀਆ। ਕਈ ਵਾਰ ਆਪਣਾ ਜਿਹੜਾ ਇਹ ਸਾਬੂਦਾਣੇ ਦਾ ਘੋਲ ਸੰਘਣਾ ਵੀ ਹੋ ਜਾਏ ਪਾਪੜ ਬਣਾਉਣ ਵਾਸਤੇ, ਤੁਸੀਂ ਗਰਮ ਪਾਣੀ ਥੋੜ੍ਹਾ ਜਿਹਾ ਐਡ ਕਰ ਦਿਓ ਤੇ ਘੋਲ ਆਪਣਾ ਪਤਲਾ ਕਰ ਲਓ ਪਾਪੜ ਬਣਾਉਣ ਵਾਸਤੇ। 'ਚ ਵੀ ਵਧੀਆ ਲੱਗਣਗੇ ਤੇ ਦੇਖਣ 'ਚ ਵੀ ਵਧੀਆ ਲੱਗਣਗੇ ਜਿਹੜੇ ਆਪਣੇ ਇਹ ਪਾਪੜ ਹੈਗੇ। ਹਾਂਜੀ, ਪਾਪੜ ਬਣਾਉਣ ਵਾਸਤੇ ਜਿਹੜਾ ਆਪਾਂ ਸਾਬੂਦਾਨਾ ਮਸਾਲਾ ਇਹ ਤਿਆਰ ਕਰਕੇ ਰੱਖਿਆ ਸੀਗਾ ਤੇ ਉਹ ਬਣ ਕੇ ਰੈਡੀ ਆ। ਸਾਰੇ ਆਪਾਂ ਪੂਰੀ ਚੰਗੀ ਤਰ੍ਹਾਂ ਮਸਾਲੇ ਵੀ ਮਿਕਸ ਕਰਤੇ ਸੀ ਤੇ ਹਲਕਾ ਜਿਹਾ ਇਹ ਠੰਡਾ ਹੋ ਗਿਆ। ਹੁਣ ਆਪਾਂ ਬਣਾਵਾਂਗੇ ਇਹਦੇ ਪਾਪੜ। ਹਾਂਜੀ, ਆਪਾਂ ਟੇਬਲ ਤੇ ਇੱਕ ਪੰਨਾ ਵਿਛਾ ਲਿਆ, ਜਿਹਦੇ ਉੱਤੇ ਹੁਣ ਆਪਾਂ ਨਾ ਥੋੜ੍ਹਾ ਜਿਹਾ ਰਿਫਾਈਨਡ ਤੇਲ ਲਾ ਦਾਂਗੇ। ਘਿਓ ਵੀ ਆਪਾਂ ਲਾ ਸਕਦੇ ਹਾਂ, ਰਿਫਾਈਨਡ ਤੇਲ ਵੀ ਆਪਾਂ ਲਾ ਸਕਦੇ ਹਾਂ। ਤੇ ਸਾਰੇ ਪੰਨੇ ਤੇ ਮੈਂ ਹੱਥ ਨਾਲ ਇਸ ਤਰ੍ਹਾਂ ਰਿਫਾਈਨਡ ਜਿਹੜਾ ਇਹ ਤੇਲ ਪੂਰਾ ਫੈਲਾ ਦਾਂਗੇ ਆਪਾਂ, ਚੰਗੀ ਤਰ੍ਹਾਂ ਚੋਪੜਿਆ ਜਾਊਗਾ, ਫਿਰ ਆਪਣੇ ਪਾਪੜ ਜਿਹੜੇ ਵਧੀਆ ਬਣ ਜਾਣਗੇ। ਹਾਂਜੀ, ਹੁਣ ਆਪਾਂ ਬਣਾਵਾਂਗੇ ਪਾਪੜ। ਜਿੱਡਾ ਕੁ ਸਾਈਜ਼ ਪਾਪੜ ਦਾ ਰੱਖਣਾ, ਉਸੇ ਹਿਸਾਬ ਨਾਲ ਆਪਾਂ ਕੜਛੀ 'ਚ ਜਿਹੜਾ ਇਹ ਘੋਲ ਆਪਾਂ ਪਾ ਲਾਂਗੇ। ਐਡਾ ਕੁ ਸਾਈਜ਼ ਜਿਹੜਾ ਆਪਾਂ ਪਾਪੜ ਦਾ ਰੱਖਾਂਗੇ, ਨਾ ਜ਼ਿਆਦਾ ਵੱਡਾ ਤੇ ਨਾ ਹੀ ਜ਼ਿਆਦਾ ਛੋਟਾ। ਹਾਂਜੀ, ਟੇਬਲ ਦੇ ਉੱਪਰ ਆਪਾਂ ਸਾਰੇ ਜਿਹੜੇ ਆਪੇ ਪਾਪੜ ਬਣਾ ਕੇ ਰੈਡੀ ਕਰ ਲਏ ਆ। ਹੁਣ ਆਪਾਂ ਇਹਨਾਂ ਨੂੰ ਧੁੱਪ ਦੇ ਵਿੱਚ ਸੁਕਾਵਾਂਗੇ ਤੇ ਧੁੱਪ ਦੇਖਦੇ ਜੇ ਜ਼ਿਆਦਾ ਤਿੱਖੀ ਹੋਈ ਤਾਂ ਸ਼ਾਮ ਤੱਕ ਇਹ ਸੁੱਕ ਜਾਣਗੇ, ਤੇ ਜੇ ਥੋੜ੍ਹਾ ਬਹੁਤਾ ਹੋਈ ਨਾ ਹੋਈ ਧੁੱਪ ਇੰਨੀ ਤੇ ਫਿਰ ਇਹ ਕੱਲ੍ਹ ਤੱਕ ਜਮਾਂ ਸੁੱਕ ਜਾਣਗੇ। ਦੇਖਦੇ ਹਾਂ ਸ਼ਾਮ ਤੱਕ ਕਿੰਨੇ ਸੁੱਕਦੇ ਆ ਪਾਪੜ ਆਪਣੇ। ਹਾਂਜੀ, ਜਿਹੜੇ ਆਪਾਂ ਧੁੱਪ 'ਚ ਸੁਕਾਉਣ ਵਾਸਤੇ ਤੇ ਪਾਪੜ ਰੱਖੇ ਸੀਗੇ ਤੇ ਉਹ ਆਪਣੇ ਪਾਪੜ ਬਿਲਕੁਲ ਸੁੱਕ ਗਏ ਆ ਤੇ ਇਹ 2 ਦਿਨਾਂ ਦੀ ਧੁੱਪ ਨਾਲ ਸੁੱਕੇ ਆ, ਕਿਉਂਕਿ ਨਾ ਚੰਗੀ ਤਰ੍ਹਾਂ ਧੁੱਪ ਨਹੀਂ ਨਿਕਲੀ ਸੀਗੀ, ਤਾਂ ਕਰਕੇ ਫਿਰ 2 ਦਿਨ ਲੱਗ ਗਏ ਆ ਧੁੱਪ ਸੁਕਾਉਣ 'ਚ ਜਿਹੜੇ ਇਹ ਪਾਪੜ। ਤੇ ਬਹੁਤ ਵਧੀਆ ਜਿਹੜੇ ਇਹ ਪਾਪੜ ਬਣ ਗਏ, ਥੋੜ੍ਹੇ ਥੋੜ੍ਹੇ ਫਟੇ ਹੈਗੇ ਆ, ਪਰ ਫਿਰ ਵੀ ਆਪਣੇ ਜਿਹੜੇ ਪਾਪੜ ਬਣ ਗਏ। ਤੇ ਹੁਣ ਆਪਾਂ ਕਰਾਂਗੇ ਫਰਾਈ। ਹਾਂਜੀ, ਕੜਾਹੀ 'ਚ ਤੇਲ ਗਰਮ ਹੋ ਚੁੱਕਿਆ ਤੇ ਪਾਪੜ ਆਪਾਂ ਰੱਖ ਦਾਂਗੇ। ਦੇਖਦੇ ਹੁਣ ਆਪਣਾ ਪਾਪੜ ਕਿੰਨਾ ਕੁ ਫੁੱਲਦਾ ਹੈਗਾ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਜਿਹੜਾ ਇਹ ਪਾਪੜ ਫੁੱਲ ਕੇ ਤਿਆਰ ਹੋ ਗਿਆ। ਹੁਣ ਆਪਾਂ ਦੂਸਰਾ ਪਾਪੜ ਫਰਾਈ ਕਰਾਂਗੇ। ਇਸ ਤਰ੍ਹਾਂ ਤੁਸੀਂ ਪਾਪੜ ਬਣਾ ਕੇ ਘਰੇ ਰੱਖ ਲਓ, ਜਦੋਂ ਵੀ ਤੁਹਾਡਾ ਮਨ ਕਰਦਾ ਖਾਣ ਨੂੰ ਉਦੋਂ ਹੀ ਤੁਸੀਂ ਫਰਾਈ ਕਰਕੇ ਇਹਨੂੰ ਖਾ ਸਕਦੇ ਹੈਗੇ ਆ। ਸਾਲ ਭਰ ਇਹਨੂੰ ਰੱਖ ਸਕਦੇ ਆ, ਬਿਲਕੁਲ ਵੀ ਇਹ ਖਰਾਬ ਨਹੀਂ ਹੋਣਗੇ।
ਹਾਂਜੀ, ਸਾਰੇ ਆਪਾਂ ਪਾਪੜ ਫਰਾਈ ਕਰ ਲਏ ਆ, ਯਾਨੀ ਕਿ ਸਾਰੇ ਨਹੀਂ, ਕਹਿਣ ਦਾ ਮਤਲਬ ਮੈਂ ਅੱਧੇ ਪਾਪੜ ਫਰਾਈ ਕੀਤੇ ਹੈਗੇ ਤੇ ਅੱਧੇ ਮੈਂ ਰੱਖ ਲਏ। ਜਦੋਂ ਵੀ ਮਨ ਕਰੂਗਾ ਉਦੋਂ ਫਰਾਈ ਕਰਕੇ ਤੇ ਪਾਪੜ ਖਾ ਲਾਂਗੇ। ਕਿੰਨੇ ਵਧੀਆ ਜਿਹੜੇ ਇਹ ਸਾਬੂਦਾਣੇ ਦੇ ਪਾਪੜ ਬਣੇ ਹੈਗੇ ਆ, ਬਹੁਤ ਹੀ ਜ਼ਿਆਦਾ ਇਹ ਕ੍ਰਿਸਪੀ ਬਣੇ ਹੈਗੇ ਆ। ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਸਾਬੂਦਾਣੇ ਦੇ ਪਾਪੜ ਜ਼ਰੂਰ ਬਣਾ ਕੇ ਦੇਖਿਓ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨੈਕਸਟ ਵੀਡੀਓ ਵਿੱਚ।